ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ ਜੀ ਪਿੰਡ ਮਹਿਰਾਜ ਕੋਠੇ ਮਹਾ ਸਿੰਘ ਵਾਲੇ ਤੇ ਬਾਈ ਭਿੰਦੇ ਦੇ ਘਰੋਂ ਇੱਕ ਚੰਗੇ ਲੇਵੇ ਵਾਲੀ, ਚੰਗੇ ਕੱਦ ਕਾਠ ਵਾਲੀ ਸੋਹਣੀ ਮੱਝ ਆਪਾਂ ਦਿਖਾ ਰਹੇ ਆ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ ਤੇ ਕਿੰਨਾ ਇਹਨੇ ਦੁੱਧ ਕੱਢਿਆ ਵਾ। ਬਾਈ ਕੋਲੇ ਇੱਕ ਆਪਾਂ ਕੁਝ ਦਿਨਾਂ ਬਾਅਦ ਮਿੱਤਰੋ ਲੈਬ ਚਵਾਈ ਵੀ ਕਰਨ ਜਾ ਰਹੇ ਆ ਚੰਗੇ ਦੁੱਧ ਵਾਲੀ ਮੱਝ ਦੀ, ਉਹਦੀ ਵੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ ਵੀ ਕਿੰਨਾ ਕੁ ਦੁੱਧ ਪਿਛਲੇ ਸੂਏ ਦਿੱਤਾ ਤੇ ਕਦੋਂ ਸੂਈ ਹੈ ਤੇ ਕਿੰਨਾ ਕੁ ਇਸ ਵਾਰ ਕੱਢੂਗੀ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਵਜਨ ਫੁੱਲ ਆ ਮਿੱਤਰੋ, ਕੱਦ ਕਾਠ ਸੋਹਣਾ। ਪਹਿਲਾਂ ਮਿੱਤਰੋ ਤੁਸੀਂ ਤੁਰਦੀ ਦਾ ਹਵਾਨਾ ਦੇਖ ਸਕਦੇ ਹੋ ਤੇ ਕਿਉਂਕਿ ਮੇਰਾ ਅੰਦਾਜ਼ਾ ਤਾਂ ਫੁੱਲ ਬਟਾ ਫੁੱਲ ਦੁੱਧ ਕੱਢੂਗੀ, ਅੱਗੇ ਤੁਹਾਡੀ ਸਮਝ ਹੈ। ਜਿਹੜੇ ਹਿਸਾਬ ਨਾਲ ਮਿੱਤਰੋ ਇਹਦੀ ਤਿਆਰੀ ਆ, ਮੈਨੂੰ ਉਮੀਦ ਹੈ ਵੀ ਆਉਂਦੇ ਮੇਲਿਆਂ ਦੇ ਵਿੱਚ ਮਿੱਤਰੋ ਇਹਨੇ ਖੜਨਾ ਜਿਹੜੇ ਅਗਲੇ ਮੇਲੇ ਆਉਣਗੇ। ਹਾਂ ਬਾਈ ਭਿੰਦੇ, ਕੀ ਹਾਲ ਚਾਲ ਆ ਪਹਿਲਾਂ ਤਾਂ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਵਧੀਆ ਜੀ।
ਇੱਕ ਆਪਣੇ ਕੋਲੇ ਜਿਹੜੀ ਆਪਾਂ ਲਾਈਵ ਚਵਾਈ ਕਰਨੀ ਆ ਮੱਝ ਦੀ ਹਨਾ, ਉਹਦੇ ਥੱਲੇ ਕਿੰਨਾ ਕੁ ਦੁੱਧ ਹੈ?
ਹਾਂਜੀ। ਉਹਦੀ ਆਪਾਂ ਬਾਈ ਤੋਂ ਇੱਕੀ, ਵੀਹ ਤੋਂ ਬਾਈ ਲੀਟਰ ਦੀ ਚਵਾਈ ਕਰਾਵਾਂਗੇ ਜੀ।
ਵੀਹ ਤੋਂ ਬਾਈ।
ਹਾਂਜੀ, ਵੀਹ ਤੋਂ ਪਲੱਸ ਰਹੂਗੀ।
ਕਿੰਨੇ ਕੁ ਦਿਨ ਹੋ ਗਏ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਪੰਜ ਦਿਨ ਪੰਜ ਦਿਨ ਹੋ ਗਏ ਜੀ ਅੱਜ।
ਕਿੰਨੇ ਕੁ ਦਿਨਾਂ ਦਾ ਹੀ ਕਰਾਂਗੇ?
ਆਪਾਂ ਹਫ਼ਤੇ ਦਸ ਦਿਨਾਂ ਤੱਕ ਕਰ ਦਿਆਂਗੇ ਜੀ।
ਤੇ ਹੁਣ ਆਪਾਂ ਇਹਦੀ ਗੱਲ ਕਰਦੇ ਹਾਂ ਹਨਾ।
ਹਾਂਜੀ, ਸੂਆ ਤੀਜਾ ਜੀ।
ਸੂਆ ਇਹਦਾ ਪਹਿਲਾਂ ਤਾਂ ਤੀਜਾ ਸੂਆ ਸੂਣੀ ਹੈ ਤੇ ਕਿੰਨਾ ਕੁ ਦੁੱਧ ਕੱਢ ਸਕਦੀ ਹੈ ਜਿਹੜੇ ਹਿਸਾਬ ਨਾਲ?
ਹਾਂਜੀ। ਮਾਲਕ ਤਾਂ ਪੱਚੀ ਕਹਿੰਦੇ ਆ ਜੀ, ਆਪਾਂ ਬਾਈ ਕਹਿ ਕੇ ਦੇਵਾਂਗੇ।
ਹਾਂਜੀ, ਮਾਲਕ ਤਾਂ ਕਹਿੰਦੇ ਵੀ ਪੱਚੀ ਕੱਢੂ, ਪਰ ਬਾਈ ਤੁਸੀਂ ਕਹਿਣੇ ਹੋ।
ਹਾਂ, ਆਪਾਂ ਬਾਈ ਕਹਿ ਕੇ ਦੇਵਾਂਗੇ।
ਠੀਕ ਹੈ।
ਹਾਂਜੀ ਹਾਂਜੀ, ਠੰਡੀ ਸੀਲ ਪੂਰੀ ਹੈ ਜੀ, ਆ ਤੁਹਾਡੇ ਸਾਹਮਣੇ ਖੜੀ ਆ।
ਤੇ ਤੀਜੇ ਸੂਏ ਸੂਣਾ, ਠੰਡੀ ਸੀਲ। ਓਕੇ, ਕਿਉਂਕਿ ਮਿੱਤਰੋ ਕੋਈ ਡਰਦੀ ਨਹੀਂ, ਕੋਈ ਘੂਰਦੀ ਨਹੀਂ, ਕੋਈ ਭੱਜਦੀ ਨਹੀਂ। ਤੁਸੀਂ ਦੇਖ ਸਕਦੇ ਹੋ ਨਾਲੇ ਕਿੰਨੇ ਜਾਣੇ ਖੜੇ ਨੇ ਚਾਰੇ ਪਾਸੇ, ਫਿਰ ਵੀ ਬਹੁਤ ਮਿੱਤਰੋ ਆਰਾਮਦਾਰੀ ਨਾਲ ਜਿਹੜੀ ਇਹ ਵੀਡੀਓ ਬਣਵਾ ਰਹੀ ਹੈ। ਥਣ ਲੇਵੇ ਦੀ ਪੂਰੀ ਮਿੱਤਰੋ ਸਾਫ਼ ਹੈ, ਨਾੜਾਂ ਦੇਖ ਸਕਦੇ ਹੋ ਲੇਵੇ ਤੇ ਕੱਲੀ ਕੱਲੀ ਨਾੜ ਮਿੱਤਰੋ ਖੜੀ ਹੈ। ਤੇ ਰੇਟ ਆਪਾਂ ਫਿਰ ਕੀ ਕਰਤਾ ਜੀ?
ਰੇਟ ਇਹਦਾ ਤਿੰਨ ਦਸ ਆ ਜੀ।
ਤਿੰਨ ਦਸ, ਮਾਣ ਤਾਣ ਹੋ ਜੂ।
ਹਾਂਜੀ, ਮਾਣ ਤਾਣ ਕਰ ਦਾਂਗੇ ਜੀ।
ਤਿੰਨ ਤਿੰਨ ਦਸ ਦਾ ਰੇਟ ਆ, ਮਾਣ ਤਾਣ ਹੋ ਜੂ।
ਹਾਂਜੀ, ਫੋਨ ਨੰਬਰ ਹੈਗਾ ਜੀ ਅਠਾਨਵੇਂ ਪੰਜ ਛਿਆਲੀ ਜ਼ੀਰੋ ਛਿਆਸੀ ਸੌ।
ਤੇ ਫੋਨ ਨੰਬਰ ਜੀ ਆਪਣਾ? ਅਠਾਨਵੇਂ ਪੰਜ ਛਿਆਲੀ ਜ਼ੀਰੋ ਛਿਆਸੀ ਸੌ।
ਹਾਂਜੀ,
ਤੇ ਪਿੰਡ ਹੈਗਾ ਮਹਿਰਾਜ, ਰਾਮਪੁਰੇ ਤੋਂ ਮੰਨ ਲਾ ਵੀ ਡੇਢ ਕੁ ਕਿਲੋਮੀਟਰ ਤੇ ਹੈ ਹਨਾ।
ਕੋਠੇ ਮਾ। ਹਾਂਜੀ ਹਾਂਜੀ,
ਤੇ ਮਿੱਤਰੋ ਸੂਏ ਦੇ ਉੱਪਰ ਬਾਈ ਦਾ ਘਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਘੱਟੋ ਘੱਟ ਮਿੱਤਰੋ ਵੀਹ ਬਾਈ ਲੀਟਰ ਵਾਲੀ ਖੁੱਲ੍ਹਾ ਦੁੱਧ ਕੱਢਣ ਵਾਲੀ ਮੱਝ ਆ, ਜਿਹੜੇ ਹਿਸਾਬ ਨਾਲ ਮਿੱਤਰੋ ਦੀ ਤਿਆਰੀ ਹੈ ਤੁਸੀਂ ਦੇਖ ਸਕਦੇ ਹੋ। ਥਣਾਂ ਦਾ ਸਾਈਜ਼, ਥਣਾਂ ਦੀ ਦੂਰੀ ਬਹੁਤ ਚੰਗੀ ਤੇ ਕੱਦ ਕਾਠ ਤੇ ਵਜਨ ਵੀ ਮਿੱਤਰੋ।
ਜੀਂਦ ਤੋਂ ਆਈ ਵੀ ਆ ਮੱਝ ਇਹ ਡਾਕਟਰ ਸਾਹਿਬ, ਜੀਂਦ ਤੋਂ ਆਈ ਵੀ ਆ।
ਹਾਂਜੀ, ਹਰਿਆਣੇ ਚੋਂ ਆਈ ਵੀ ਆ, ਹਰਿਆਣੇ ਦੇ ਵਿੱਚੋਂ ਮਿੱਤਰੋ ਆਈ ਵੀ ਆ।
ਹਾਂਜੀ,
ਜਿਹੜੇ ਹਿਸਾਬ ਨਾਲ ਫਿਰ ਆਪਾਂ ਕਹਿੰਦੇ ਵੀ ਤਿਆਰੀ ਆ ਸਹੀ, ਇਹ ਸੂੰਦੀ ਹੈ ਤੇ ਫਿਰ ਮਿੱਤਰੋ ਇਹਨੇ ਦੁੱਧ ਘੱਟੋ ਘੱਟ ਵੀਹ ਬਾਈ ਲੀਟਰ ਮੇਰੇ ਅੰਦਾਜ਼ੇ ਨਾਲ ਕੱਢ ਦੇਣਾ, ਅੱਗੇ ਤੁਹਾਡੀ ਸਮਝ ਹੈ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਪੰਜ ਛਿਆਲੀ ਜੀ ਜ਼ੀਰੋ ਛਿਆਸੀ ਸੌ ਕੱਲਾ।
ਅਠਾਨਵੇਂ ਪੰਜ ਛਿਆਲੀ ਜ਼ੀਰੋ ਛਿਆਸੀ ਸੌ ਪੂਰਾ ਹੈ ਨਾ।
ਹਾਂਜੀ।
ਧੰਨਵਾਦ।